ਜੇਕਰ ਅਸੀਂ ਪੰਜ ਚੋਰਾਂ ਤੋਂ ਬਚਣਾ ਹੈ, ਫਿਰ ਸਾਨੂੰ ਸਿਮਰਨ ਪ- ਕਰਨਾ ਪਵੇਗਾ। ਜੇ ਅਸੀਂ ਸਿਮਰਨ ਨਾ ਕਰਾਂਗੇ, ਫਿਰ ਪੰਜ ਚੋਰ ਸਾਡਾ ਅੰਮ੍ਰਿਤ ਰਸ ਲੁੱਟ ਲੈਣਗੇ। ਜੇ ਅਸੀਂ ਸਿਮਰਨ ਕਰਾਂਗੇ, ਫਿਰ ਅਸੀਂ ਅੰਮ੍ਰਿਤ ਰਸ ਪੀ ਲਵਾਂਗੇ, ਸਾਡੇ ਮਨ ਨੂੰ ਸੁੱਖ ਰਹੇਗਾ। ਸਿਮਰਨ ਦੀ ਵਿਧੀ: ਜਦੋਂ ਸਾਹ ਅੰਦਰ ਜਾਂਦਾ, ਉਦੋਂ ਵਾਹੇ ਕਹਿਣਾ। ਜਦੋਂ ਸਾਹ ਬਾਹਰ ਆਉਂਦਾ, ਉਦੋਂ ਗੁਰੂ ਕਹਿਣਾ। ਆਪਣੇ ਨੇਤਰ ਬੰਦ ਰੱਖਣੇ, ਆਪਣੀ ਕੰਨਾਂ ਨਾਲ ਆਵਾਜ਼ ਸੁਣਨੀ। ਗੁਰੂ ਜੀ ਫਰਮਾਉਂਦੇ ਹਨ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਕਥ ਕਹਾਣੀ। ਸਿਮਰ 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 ਗੁਰ ਆਪਣਾ, ਸੋਇਆ ਮਨ ਜਗਾਈ। ਕਰੋ ਜੀ ਸ਼ੁਰੂ। ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।